ਤੇ ਇਹਨਾਂ ਦੇ 2 ਸਾਲ ਦੇ ਵਿੱਚ ਇਹ ਰੋਜ਼ ਦਾ 250, ਰੋਜ਼ ਦਾ 100 ਕਰੋੜ ਰੁਪਈਆ ਕਰਜ਼ਾ ਲੈਂਦੇ ਆ। ਸਰਕਾਰ ਦੀ ਜਿਹੜਾ ਮਿਸ਼ਨ ਆ, ਉਹ ਹੈਗਾ 5 ਟ੍ਰਿਲੀਅਨ ਇਕਨੋਮੀ, ਤੇ ਇਹਨਾਂ ਦਾ ਮਿਸ਼ਨ ਜਿਹੜਾ ਹੈਗਾ ਕਰਜ਼ਾ 5 ਲੱਖ ਕਰਨਾ।
ਭਾਰੀ ਪੰਡ ਚੁੱਕ ਵਿਧਾਨ ਸਭਾ ਵੱਲ ਜਾ ਰਹੇ ਨੇ ਕਾਂਗਰਸੀ ਵਿਧਾਇਕ ਰਾਜਕੁਮਾਰ ਚੱਬੇਵਾਲ। ਕਹਿੰਦੇ ਨੇ ਕਿ ਪੰਜਾਬ ਦੇ ਕਰਜ਼ੇ ਵਾਲੀ ਪੰਡ ਹੈ ਜੋ ਨਿਤ ਦਿਨ ਭਾਰੀ ਹੀ ਹੁੰਦੀ ਜਾ ਰਹੀ ਹੈ ਅਤੇ ਵਜ੍ਹਾ ਦੱਸਦੇ ਨੇ ਆਮ ਆਦਮੀ ਪਾਰਟੀ ਨੂੰ। ਇੱਕ ਪਾਸੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਰੈਲੀਆਂ ਅਤੇ ਸਭਾਵਾਂ ਦੇ ਵਿੱਚ ਇਹ ਕਹਿੰਦੇ ਨੇ ਕਿ ਉਹਨਾਂ ਦੀ ਸਰਕਾਰ ਵਿਰਸੇ 'ਚ ਮਿਲੇ ਕਰਜ਼ੇ ਨੂੰ ਉਤਾਰ ਰਹੀ ਹੈ, ਤਾਂ ਉਧਰ ਵਿਰੋਧੀ ਕਹਿੰਦੇ ਨੇ ਕਿ ਉਤਾਰ ਨਹੀਂ ਰਹੀ, ਕਰਜ਼ਾ ਚੜ੍ਹਾ ਰਹੀ ਹੈ। ਇਸ ਲਈ ਬਜਟ ਵਾਲੇ ਦਿਨ ਵਿਰੋਧੀ ਪੰਡ ਲੈ ਕੇ ਵਿਧਾਨ ਸਭਾ ਪਹੁੰਚ ਗਏ।
ਬੜੇ ਅਫਸੋਸ ਦੀ ਗੱਲ ਹੈ ਵੀ ਇਹ ਸਰਕਾਰ ਬਦਲਾਅ ਵਾਲੀ ਜਦੋਂ ਆਈ ਸੀ, ਇਹਨਾਂ ਨੇ ਕਰਜ਼ਾ ਲਾਹਣ ਦੀ ਗੱਲ ਕੀਤੀ ਸੀ ਵੀ ਅਸੀਂ ਕਰਜ਼ਾ ਵੀ ਲਾਹਵਾਂਗੇ, ਤੇ ਇਹਨਾਂ ਦੇ 2 ਸਾਲ ਦੇ ਵਿੱਚ ਇਹ ਰੋਜ਼ ਦਾ 250, ਰੋਜ਼ ਦਾ 100 ਕਰੋੜ ਰੁਪਈਆ ਕਰਜ਼ਾ ਲੈਂਦੇ ਆ ਤੇ ਘੱਟ ਤੋਂ ਘੱਟ 2 ਸਾਲਾਂ ਦੇ ਵਿੱਚ 70,000 ਕਰੋੜ ਰੁਪਈਆ ਪੰਜਾਬ ਤੇ ਹੋ ਗਿਆ। ਤੇ ਜੇ 70,000 ਕਰੋੜ ਰੁਪਈਆ ਪੰਜਾਬ ਤੇ ਹੋ ਗਿਆ ਤਾਂ ਫਿਰ ਇਹ ਕਰਜ਼ਾ ਲਾਹਣ ਦੀ ਕਿਹੜੀ ਗੱਲ ਕਰਦੇ ਆ? ਤੇ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਕੇਂਦਰ ਸਰਕਾਰ ਦੀ ਜਿਹੜਾ ਮਿਸ਼ਨ ਆ, ਉਹ ਹੈਗਾ 5 ਟ੍ਰਿਲੀਅਨ ਇਕਨੋਮੀ, ਤੇ ਇਹਨਾਂ ਦਾ ਮਿਸ਼ਨ ਜਿਹੜਾ ਹੈਗਾ ਕਰਜ਼ਾ 5 ਲੱਖ ਕਰਨਾ, ਤੇ ਪੰਜਾਬ ਦਾ ਕਰਜ਼ਾ 5 ਲੱਖ ਤੋਂ ਉੱਪਰ ਹੋ ਜਾਏਗਾ।
ਪੰਜਾਬ ਤੇ ਲਗਾਤਾਰ ਵਧ ਰਹੀ ਕਰਜ਼ੇ ਦੀ ਮਾਰ ਕਰਕੇ ਮੌਜੂਦਾ ਸਰਕਾਰ ਵਿਰੋਧੀ ਧਿਰਾਂ ਦੇ ਨਿਸ਼ਾਨੇ ਤੇ ਹੈ। ਰਾਜਪਾਲ ਵੀ ਸਵਾਲ ਪੁੱਛ ਚੁੱਕੇ ਨੇ। ਅਕਤੂਬਰ 2023 ਦੇ ਵਿੱਚ ਭਗਵੰਤ ਮਾਨ ਨੇ ਰਾਜਪਾਲ ਨੂੰ ਚਿੱਠੀ ਲਿਖ ਕੇ ਕਰਜ਼ੇ ਬਾਬਤ ਪ੍ਰਧਾਨ ਮੰਤਰੀ ਨਾਲ ਗੱਲ ਕਰਨ ਦੀ ਬੇਨਤੀ ਕੀਤੀ ਸੀ। ਉਧਰ ਸਤੰਬਰ 2023 ਦੇ ਵਿੱਚ ਰਾਜਪਾਲ ਨੇ ਮੁੱਖ ਮੰਤਰੀ ਨੂੰ ਚਿੱਠੀ ਲਿਖ ਕੇ ਪੁੱਛਿਆ ਕਿ ਆਖਿਰ ਆਮ ਆਦਮੀ ਪਾਰਟੀ ਦੀ ਸਰਕਾਰ ਦੌਰਾਨ ਪੰਜਾਬ ਤੇ ਕਰਜ਼ੇ ਦੇ ਵਿੱਚ 50,000 ਕਰੋੜ ਰੁਪਏ ਦਾ ਵਾਧਾ ਕਿਵੇਂ ਹੋ ਗਿਆ। ਇਸ ਦਾ ਜਵਾਬ ਵੀ ਭਗਵੰਤ ਮਾਨ ਨੇ ਰਾਜਪਾਲ ਨੂੰ ਦਿੱਤਾ ਸੀ। ਸਾਲ 2022 ਦੀਆਂ ਵਿਧਾਨ ਸਭਾ ਚੋਣਾਂ ਵੇਲੇ ਪੰਜਾਬ ਦੇ ਕਰਜ਼ੇ ਦੀ ਕਾਫੀ ਚਰਚਾ ਹੋਈ, ਕਿਉਂਕਿ ਉਸ ਵੇਲੇ ਸੂਬਾ 3 ਲੱਖ ਕਰੋੜ ਰੁਪਏ ਕਰਜ਼ੇ ਦੇ ਅੰਕੜੇ ਵੱਲ ਵਧ ਰਿਹਾ ਸੀ। ਸਾਲ 2024 ਦੀਆਂ ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ ਤੇ ਹੁਣ ਸੂਬਾ 3.5 ਲੱਖ ਕਰੋੜ ਰੁਪਏ ਦੇ ਕਰਜ਼ੇ ਦੇ ਨੇੜੇ ਹੈ। ਇਸੇ ਲਈ ਵਿਰੋਧੀ ਧਿਰਾਂ ਮਾਨ ਦੁਆਲੇ ਹੋ ਗਈਆਂ ਨੇ।